ਜਦੋਂ ਮੈਂ ਪਹਿਲਾਂ ਕਲਾਕਾਰ ਹੁੰਦਾ ਸੀ, ਪੀਟੀਸੀ ਚੈਨਲ ਜੇ ਤੇ ਇਹਨਾਂ ਦੇ ਤੇ ਆਉਂਦੇ ਹੁੰਦੇ ਸੀ, ਉਦੋਂ ਕਹਿੰਦੇ ਸੀ ਬਹੁਤ ਕਮਾਲ ਦਾ ਬੰਦਾ ਹੈ। ਲੈ ਦੱਸ ਯਾਰ, ਤੇਰੇ ਮੁਤਾਬਕ ਹੀ ਚੱਲੂਗਾ ਕੰਮ? ਕਦੇ ਮਰ ਜਾ ਚਿੜੀਏ, ਕਦੇ ਜਿਉਂ ਜਾ ਚਿੜੀਏ, ਤੁਹਾਡੇ ਮੁਤਾਬਕ ਹੀ ਚੱਲੂਗਾ ਇਹ ਕੰਮ? ਹਰ ਗੱਲ ਤੇ ਕਹਿ ਦਿੰਦਾ। ਮੈਂ ਅੱਜ ਉਧਰੋਂ ਆਇਆ, ਚਾਰੇ ਪਾਸੇ ਜਿੱਧਰ ਨਿਗਾਹ ਮਾਰੋ ਬਾਦਲ ਸਾਹਿਬ ਦੇ ਕੰਮ, ਵੱਡੇ ਬਾਦਲ ਸਾਹਿਬ ਦੇ ਕੰਮ ਨਜ਼ਰ ਆਉਂਦੇ। ਸੱਜੇ ਪਾਸੇ ਦੇਖਿਆ ਸਾਰੇ ਕੰਮ ਬਾਦਲ ਸਾਹਿਬ ਦੇ, ਬਣਾਈਆਂ ਮੰਡੀਆਂ, ਆਹ ਟਿਊਬਵੈੱਲ ਚੱਲੀ ਜਾਂਦੇ ਨੇ, ਆਹ ਫਸਲਾਂ ਸਾਰੀਆਂ ਬਾਦਲ ਸਾਹਿਬ ਕਰਕੇ ਆਈਆਂ, ਨਹਿਰਾਂ ਕੱਸੀਆਂ ਬਾਦਲ ਸਾਹਿਬ ਕਰਕੇ, ਜਿੱਧਰ ਦੇਖੋ ਬਾਦਲ ਸਾਹਿਬ ਦੇ ਕੰਮ। ਮੈਂ ਕਿਹਾ ਕੋਟਕਪੂਰੇ ਤੇ ਬਰਗਾੜੀ ਵਿੱਚ ਦੀ ਲੰਘਦਾ ਹੋਏਗਾ, ਉਹ ਵੀ ਦੇਖ ਲਿਆ ਕਰ ਵੀ ਬਾਦਲ ਸਾਹਿਬ ਨਹੀਂ ਕਰਾਇਆ ਸੀ ਕੰਮ, ਉਹ ਜਿਹੜਾ ਬੇਅਦਬੀ ਵਾਲਾ, ਉੱਥੇ ਸੌਂ ਜਾਂਦਾ। ਜਦੋਂ ਕੋਟਕਪੂਰੇ ਤੇ ਬਰਗਾੜੀ ਵਿੱਚ ਦੀ ਲੰਘਦੇ ਉਦੋਂ ਅੱਖਾਂ ਮਿਚ ਜਾਂਦੀਆਂ ਨੇ। ਉੱਥੇ ਜਿਹੜੀ ਸੰਗਤ ਤੇ ਗੋਲੀ ਚਲਾਈ ਸੀ ਲੰਗਰ ਦੀ ਸੇਵਾ ਕਰਦਿਆਂ ਦੇ, ਜਿਹੜਾ ਗੰਦਾ ਪਾਣੀ ਕੋਟਕਪੂਰੇ ਬਾਛੜਾਂ ਪਾਈਆਂ ਸੀ ਗੁਰੂ ਸਾਹਿਬ ਦੀ ਹਾਜ਼ਰੀ 'ਚ, ਉਹ ਵੀ ਤਾਂ ਬਾਦਲ ਸਾਹਿਬ ਦੇ ਆਰਡਰ ਸੀ, ਉਹ ਵੀ ਦੇਖ ਲਿਆ ਕਰੋ ਕਦੇ ਨਾ। ਉਹ ਦੇਖ ਉਹ ਭਗਵੰਤ ਮਾਨ ਹਰ ਗੱਲ ਮੈਂ ਤਾਂ ਹੁਣ ਹੜ ਮੇਰੇ ਨਾਲ ਆਤੇ ਕਹਿੰਦੇ ਆ ਭਗਵੰਤ ਮਾਨ ਨੇ ਲਿਆਂਦੇ ਨੇ। ਮੈਂ ਕਿਹਾ ਉੱਤਰਾਖੰਡ 'ਚ ਹੀ ਮੈਂ ਹੀ ਗਿਆ ਹੂੰ, ਹਿਮਾਚਲ 'ਚ ਵੀ ਮੈਂ ਹੀ ਗਿਆ ਸੀ, ਪਹਾੜ ਦੇ ਉਹ ਪੰਜ ਸੱਤ ਉਹਨਾਂ ਦੇ ਪਹਾੜ ਰੁੜ ਕੇ ਆ ਗਏ। ਮੈਨੂੰ ਤਾਂ ਹੁਣ ਇਹ ਫਿਕਰ ਲੱਗਿਆ ਪਿਆ ਵੀ ਅੱਗੇ ਧੁੰਦ ਪਊਗੀ, ਉਹ ਵੀ ਮੇਰੇ ਨਾਲ ਵੀ ਧੁੰਦ ਹੈ, ਬੇ ਭਗਵੰਤ ਮਾਨ ਧੁੰਦ ਨੂੰ ਰੋਕ ਸਕਦਾ ਸੀ। ਸੁਖਬੀਰ ਬਾਦਲ ਹੋਰਾਂ ਨੇ ਜਿੱਦਾਂ ਦੇ ਹਾਰੇ ਨੇ 2017 ਚ ਹਾਰਨ ਲੱਗੇ ਨੇ, 22 ਚ ਜਮੀ ਸੂਪੜਾ ਸਾਫ ਹੋ ਗਿਆ, 2-3 ਸੀਟਾਂ ਹੀ ਰਹਿ ਗਈਆਂ, 24 ਚ ਜਮੀ ਨਿਬੜ ਗਿਆ ਕੰਮ। ਬਾਈ ਇਲੈਕਸ਼ਨਾਂ ਜਿੰਨੀਆਂ ਵੀ ਹੋਈਆਂ, 8 ਬਾਈ ਇਲੈਕਸ਼ਨਾਂ ਹੋਈਆਂ, ਉਹ ਚੋਂ 7 ਆਮ ਆਦਮੀ ਪਾਰਟੀ ਨੇ ਜਿੱਤੀਆਂ ਨੇ। ਚੱਬੇਵਾਲ ਜਿੱਤੀ ਹੈ, ਡੇਰਾ ਬਾਬਾ ਨਾਨਕ ਜਿੱਤੀ ਹੈ, ਗਿੱਦੜਬਾਹਾ ਜਿੱਤਿਆ, ਲੁਧਿਆਣਾ ਪੱਛਮੀ, ਜਲੰਧਰ ਪੱਛਮੀ ਤੇ ਲੁਧਿਆਣੇ ਦੀ ਜਿਹੜੀ ਐਮਪੀ ਦੀ ਸਾਰੀਆਂ ਸਾਰੀਆਂ ਜਿਹੜੀਆਂ ਆਮ ਆਦਮੀ ਪਾਰਟੀ ਨੇ ਜਿੱਤੀਆਂ ਨੇ। ਇੰਨਾ ਡਰੇ ਹੋਏ ਨੇ ਉਦੋਂ ਦੇ ਜਦੋਂ ਦੇ ਹਾਰੇ ਨੇ ਪਹਿਲੀ ਵਾਰ ਤੋਂ ਲੈ ਕੇ, ਦਿੱਲੀ ਤੋਂ ਲੈ ਕੇ। ਇਹਨਾਂ ਨੇ ਆਪਦੇ ਘਰੇ ਝਾੜੂ ਵਾਲੇ ਜਿਹੜੇ ਆਉਂਦੇ ਸੀ ਸਫਾਈ ਕਰਨ, ਉਹਨਾਂ ਨੂੰ ਕਹਿ ਰੱਖਿਆ ਵੀ ਝਾੜੂ ਨਹੀਂ ਲਾਉਣਾ ਤੜਕੀ ਤੜਕੀ, ਬਹੁਤ ਸੁਪਨੇ 'ਚ ਵੀ ਇਹੀ ਆਉਂਦਾ, ਤੜਕੀ ਵੀ ਤੁਸੀਂ ਇਹੀ ਦਿਖਾ ਦਿੰਦੇ ਹੋ, ਪੋਚਾ ਲਾ ਦਿਆ ਕਰੋ ਕੱਪੜੇ ਨਾਲ, ਪੋਚੇ ਨਾਲ ਕਰ ਲਿਆ ਕਰੋ ਸਾਫ਼। ਹੁਣ ਆਪ ਵੀ ਕਹੀ ਜਾਂਦਾ ਜਿੰਨੇ ਤੁਹਾਡੇ ਘਰਾਂ ਝਾੜੂ ਪਏ ਨੇ ਇਹਨਾਂ ਨੂੰ ਅੱਗ ਲਾ ਦਿਓ। ਲੈ ਯਾਰ, ਇਹ ਮੁੱਦਾ ਹੈ ਪੰਜਾਬ ਦਾ, ਤੁਸੀਂ ਹਾਲਾਤ ਦੇਖ ਲਓ ਇਹਨਾਂ ਦੇ। ਪਰ ਮੈਨੂੰ ਬਹੁਤ ਵਧੀਆ ਲੱਗਦਾ ਵੀ ਚੱਲ ਚੀਕਾਂ ਤਾਂ ਪੈ ਰਹੀਆਂ ਨੇ ਨਾ, ਦੁਖੀ ਕਰ ਰੱਖਿਆ ਸੀ ਇਹਨਾਂ ਨੇ ਯਾਰ, ਵੀ ਚਲੋ ਆਮ ਘਰਾਂ 'ਚ ਉੱਠ ਕੇ ਲੋਕਾਂ ਨੇ ਚੀਕਾਂ ਤਾਂ ਪਵਾਈਆਂ ਨਾ।
ਤੁਸੀਂ ਦੇਖੋ ਦਰਦ ਦੇਖੋ ਇਹਨਾਂ ਦਾ। ਕੀ ਕਹਿੰਦਾ ਸੁਖਬੀਰ ਬਾਦਲ? ਚੰਗੀ ਭਲੀ ਕਹਿੰਦਾ 2022 ਚ ਗੱਡੀ ਲੀਹ ਤੇ ਚੜਨ ਲੱਗੀ ਸੀ, ਝਾੜੂ ਵਾਲਿਆਂ ਨੇ ਪੰਗਾ ਪਾਤਾ। ਲੈ ਯਾਰ, ਸਮਝਦੇ ਕੀ ਹੋ ਤੁਸੀਂ? ਪੰਜਾਬ ਨੂੰ ਗੱਡੀ ਸਮਝਦੇ ਹੋ? ਲੀਹ ਤੇ ਚੜ ਗਈ ਤੇ ਲੁੱਟਾਂਗੇ, ਫਲਾਨਾ ਕਰਾਂਗੇ। ਕਮਾਲ ਹੈ। ਦੱਸੋ ਮੈਨੂੰ ਕਿਹੜੇ ਮੂੰਹ ਨਾਲ ਆ ਜਾਂਦੇ ਨੇ। ਫਿਰ ਤੀਜੇ ਕੁ ਦਿਨ ਕਹਿੰਦਾ ਝਾੜੂ ਤੀਲਾ ਤੀਲਾ ਹੋ ਗਿਆ। ਉਹ ਮੈਂ ਕਿਹਾ ਝਾੜੂ ਚੋਂ ਦੋ ਚਾਰ ਬਰੀਕ ਤੀਲੇ ਜੇ, ਕਮਜ਼ੋਰ ਤੀਲੇ ਜੇ ਸਫਾਈ ਕਰਦੇ ਕਰਦੇ ਨਿਕਲ ਵੀ ਜਾਣ ਨਾ, ਝਾੜੂ ਤਾਂ ਸਫਾਈ ਕਰਦਾ ਰਹਿੰਦਾ ਹੈ। ਉਹ ਤੱਕੜੀ ਦੀ ਇੱਕ ਰੱਸੀ ਟੁੱਟ ਜੇ ਮਿੱਤਰਾ, ਤੋਲਣ ਜੋਗੀ ਨਹੀਂ ਰਹਿੰਦੀ। ਤੱਕੜੀ ਸਾਂਭ ਲੈ ਤੂੰ ਆਪਣੀ, ਤੱਕੜੀ ਖਿੰਡੀ ਪਈ ਹੈ। ਬਹੁਤ ਧੰਨਵਾਦ ਭੈਣੇ, ਬਹੁਤ ਧੰਨਵਾਦ। ਸੋ ਇਸ ਕਰਕੇ ਇਹਨਾਂ ਤੋਂ ਖਹਿੜਾ ਮਸਾਂ ਛੁੱਟਿਆ। ਇਹਨੂੰ ਫਿਰਦੇ ਰਹਿਣ ਦੋ, ਕੋਈ ਨਹੀਂ, ਗਲੀਆਂ ਗੁਲੀਆਂ ਚ ਆ ਜਾਣ ਦੋ, ਲੜਿਓ ਨਾ ਇਹਨਾਂ ਨਾਲ। ਇਹ ਲੜਨ ਨੂੰ ਫਿਰਦੇ ਆ, ਇਹ ਲੜਨ ਨੂੰ ਫਿਰਦੇ ਆ, ਸੋਸ਼ਲ ਮੀਡੀਆ ਤੇ ਵੀ ਲੜਨ ਨੂੰ ਫਿਰਦੇ ਆ। ਕੁਛ ਨਹੀਂ ਕਹਿਣਾ। ਜੇ ਉਹ ਕਹਿੰਦੇ ਅਸੀਂ ਜਿੱਤਾਂਗੇ, ਕਹੇ ਹਾਂਜੀ ਤੁਸੀਂ ਜਿੱਤੋ। ਉਹ ਸੋਸ਼ਲ ਮੀਡੀਆ ਤੇ ਪਤਾ ਨਹੀਂ ਕਿੱਥੋਂ ਟੀਮਾਂ ਬਿਠਾ ਰੱਖੀਆਂ, ਤਾਂ ਮੁਹਾਲੀ ਬੈਠੇ ਜਾਂ ਕਿਤੇ ਚੰਡੀਗੜ੍ਹ ਬੈਠੀ ਕਮੈਂਟ ਪਾਈ ਜਾਂਦੇ ਆ, ਤੇ ਉਹ ਥੱਲੇ ਆਪਾਂ ਲੜ ਪੈਂਦੇ ਉਹਨਾਂ ਨਾਲ। ਨਾ ਲੜਨਾ ਨਹੀਂ, ਕੰਮ ਕਰਨਾ ਬਸ। ਜਿਹੜਾ ਪਹਿਲਵਾਨ ਨਾ ਕੁਸ਼ਤੀ 'ਚ ਢਹਿੰਦਾ ਹੋਵੇ, ਉਹਨੂੰ ਪਤਾ ਲੱਗ ਜੇ ਮੈਂ ਢਹੂੰਗਾ, ਮੈਂ ਹਾਰ ਜਾਊਂਗਾ, ਉਹ ਫਿਰ ਅਕਾਲੀ ਦਲ ਤੇ ਕਾਂਗਰਸ ਵਾਲੀਆਂ ਹਰਕਤਾਂ ਤੇ ਆ ਜਾਂਦਾ, ਕੰਨ ਕੁੰਨ ਤੇ ਦੰਦੀ ਵੱਢਣ ਲੱਗ ਜਾਂਦਾ ਦੂਜੇ ਪਹਿਲਵਾਨ ਦੇ, ਕਰੂਟ ਮਾਰਨ ਲੱਗ ਜਾਂਦਾ, ਰੈਫਰੀ ਫਿਰ ਹਟਾਉਂਦਾ ਵੀ ਜਾ ਭੱਜ ਯਾਰ, ਦੂਜੇ ਦਾ ਹੱਥ ਖੜਾ ਕਰ ਦਿੰਦਾ। ਐਂ ਹਾਲਾਤ ਹੋਇਆ। 3 ਨੰਬਰ ਤੇ ਬਟਨ ਹੈ ਆਪਣਾ, 3 ਨੰਬਰ ਵਾਲਾ ਬਟਨ 11 ਤਰੀਕ ਨੂੰ ਦੱਬ ਕੇ ਘਰੇ ਆ ਜਿਓ। ਇੱਧਰ ਉੱਧਰ ਵਾਲੇ ਬਟਨਾਂ ਵੱਲ ਦੇਖਿਓ ਨਾ, ਹੋ ਸਕਦਾ ਚਿੱਟਾ ਮੋਤੀਆ ਉਤਰਿਆ ਹੋਵੇ, ਕਾਲਾ ਮੋਤੀਆ ਆ ਜੇ। ਇੰਨੇ ਨਹਿਸ਼ ਨੇ ਇਹ ਤਾਂ। ਦਰਖਤ ਤੇ ਕਾਂਗਰਸ ਲਿਖਦੀ ਹੈ, ਉਹ ਸੁੱਕ ਜਾਂਦਾ 2 ਮਹੀਨਿਆਂ 'ਚ ਯਾਰ। ਆਪਾਂ ਤਾਂ ਫੇਰ ਬੰਦੇ ਆ, ਬੰਦੇ ਖਾ ਕੇ ਡਕਾਰ ਨਹੀਂ ਮਾਰਦੇ। ਸੋ ਇਹਨਾਂ ਨੂੰ ਫਿਰਦੇ ਰਹਿਣ ਦੋ ਗਲੀਆਂ ਗੁਲੀਆਂ 'ਚ, ਕੁਛ ਨਾ ਕਹੋ, ਆਪ ਹੀ ਤੁਰ ਜਾਣਗੇ। 14 ਤਰੀਕ ਤੋਂ ਬਾਅਦ ਵੈਸੇ ਨਹੀਂ ਥਿਆਉਣੇ ਇਹ। ਆਪਦਾ ਆਰਾਮ ਨਾਲ ਉਹ ਤੋਂ ਬਾਅਦ ਬੱਚੇ ਪੜ੍ਹਾਈਏ, ਤਰੱਕੀਆਂ ਕਰੀਏ, ਨੌਜਵਾਨ ਮੁੰਡਿਆਂ ਨੂੰ ਨੌਕਰੀਆਂ ਦੇਈਏ, ਬਜ਼ੁਰਗਾਂ ਦਾ ਇਲਾਜ ਕਰਾਈਏ, ਗਰਾਊਂਡ ਬਣਾਈਏ ਪਿੰਡਾਂ ਦੇ, ਬੱਚੇ ਸਾਡੇ ਖੇਡਾਂ ਵੱਲ ਜਾਣ, ਭੈੜੀ ਸੰਗਤ ਤੋਂ ਬਚਣ, ਸਕੂਲ ਬਣਾਈਏ, ਛੱਪੜਾਂ ਟੋਬਿਆਂ ਨੂੰ ਸਾਫ਼ ਕਰਕੇ ਸੜਕਾਂ ਬਣਾਈਏ, ਤਾਂ ਕਿ ਇਨਫਰਾਸਟ੍ਰਕਚਰ ਤੇ ਆਪਣਾ ਪੈਸਾ ਖਰਚ ਹੋਵੇ, ਵਿਕਾਸ ਵਾਲੀ ਗੱਡੀ ਜਿਹੜੀ ਆ ਉਹਦੀ ਸਪੀਡ ਤੇਜ਼ ਰਵੇ। ਆਹ ਬੇਨਤੀਆਂ ਕਰਨ ਵਾਸਤੇ ਮੈਂ ਤੁਹਾਡੇ ਕੋਲੇ ਆਇਆ। ਜੇ ਤੁਹਾਨੂੰ ਲੱਗਦਾ ਵੀ ਆਮ ਆਦਮੀ ਪਾਰਟੀ ਵਾਲੇ ਯਾਰ ਸੱਚੀ ਦਿਲੋਂ ਹੀ ਬੋਲਦੇ ਨੇ, ਜਿਵੇਂ ਹੈਗੇ ਆ ਉਹ ਜਿਹੇ ਹਾਂ, ਇਹਨਾਂ 'ਚ ਕੋਈ ਇਸ ਤਰ੍ਹਾਂ ਦਾ ਕੋਈ ਫੂੰ ਫਾਂ ਜਾਂ ਕੋਈ ਹੰਕਾਰ ਵਾਲੀ ਗੱਲ ਨਹੀਂ। ਸਾਡੇ ਚੁੱਲ੍ਹਿਆਂ ਦੀ ਗੱਲ ਕਰਦੇ ਆ, ਸਾਡੇ ਜਵਾਕਾਂ ਦੀਆਂ ਪੜ੍ਹਾਈਆਂ ਦੀ ਗੱਲ ਕਰਦੇ ਆ। ਇੱਕ ਗੱਲ ਦੇਖ ਲਿਓ, ਜੇ ਤਾਂ ਕੋਈ ਹੋਰ ਬਟਨ ਦੱਬੋਗੇ ਤਾਂ ਤੁਹਾਡੇ ਪਿੰਡ ਲੜਾਈ ਆਊਗੀ, ਜੇ ਝਾੜੂ ਵਾਲਾ ਬਟਨ ਦੱਬ ਦੋਗੇ, ਤੁਹਾਡੇ ਪਿੰਡ ਪੜ੍ਹਾਈ ਆਊਗੀ। ਹੁਣ ਲੜਾਈ ਤੇ ਪੜ੍ਹਾਈ ਚੋਂ ਦੇਖ ਲਓ ਕੀ ਚੁਣਨਾ ਤੁਸੀਂ। ਬਹੁਤ ਬਹੁਤ ਧੰਨਵਾਦ, ਜਿਉਂਦੇ ਵਸਦੇ ਰਹੋ। ਦੋਨੇ ਹੱਥ ਉੱਪਰ ਚੱਕ ਕੇ ਦੋ ਨਾਰੇ ਲਾ ਦਿਓ ਤਾਂ ਕਿ ਇੱਧਰ ਹੀ ਇੱਥੇ ਆਲੇ ਦੁਆਲੇ ਫਿਰਦੇ ਆ। ਆ ਹਰਿਆਣੇ ਵਾਲਾ ਲੰਘਿਆ ਇੱਥੋਂ ਦੀ, ਹੁਣ ਮੇਰੇ ਕੋਲ ਦੀ ਉਹ ਲੰਘਿਆ ਐ। ਉਹ ਵੀ ਫਿਰਦੇ ਆ ਲੈ ਭਾਜਪਾ ਵਾਲੇ, ਵੀ ਤੁਹਾਡਾ ਇੱਥੇ ਲੈਣਾ ਨਹੀਂ ਦੇਣਾ ਨਹੀਂ ਕੁਝ, ਤੁਸੀਂ ਕਿੱਧਰ ਫਿਰਦੇ ਹੋ? ਨਾ ਤਿੰਨ ਚ, ਨਾ 13 ਚ, ਨਾ ਪਲੇਅਰਾਂ ਚ, ਨਾ ਸਪੇਰਾਂ ਚ, ਨਾ ਝੋਲੀ ਵਾਲੇ ਬੇਰਾਂ ਚ, ਇਹ ਕਿਤੇ ਉਹੀ ਨਹੀਂ ਉਹੀ ਕਿਤੇ ਫਿਰਦੇ ਆ। ਦੱਸੋ, ਉਹੀ ਫਿਰਦੇ ਆ ਇਹ ਕਮਲ ਦਾ ਫੁੱਲ ਚੱਕੀ। ਮੈਨੂੰ ਪੱਤਰਕਾਰਾਂ ਨੇ ਪੁੱਛ ਲਿਆ, ਕਹਿੰਦੇ ਪੰਜਾਬ में आपने मोदी की आंधी को कैसे रोका? ਮੈਂ ਕੀ ਮਤਲਬ? ਕਹਿੰਦੇ 2022 में पंजाब में मोदी की आंधी को आपने कैसे रोका? ਮੈਂ ਕਿਹਾ ਜੀ ਉਹਨਾਂ ਦਾ ਚੋਣ ਨਿਸ਼ਾਨ ਕੀ ਹੈ? ਕਹਿੰਦੇ ਕਮਲ ਦਾ ਫੁੱਲ। ਮੈਂ ਕਿਹਾ ਆਮ ਆਦਮੀ ਪਾਰਟੀ ਦਾ ਚੋਣ ਨਿਸ਼ਾਨ ਕੀ ਹੈ? ਕਹਿੰਦੇ ਝਾੜੂ। ਮੈਂ ਕਮਲ ਦਾ ਫੁੱਲ ਕਿੱਥੇ ਉਗਦਾ ਹੈ? ਕਹਿੰਦੇ ਜੀ ਗੰਦਗੀ 'ਚ। ਮੈਂ ਝਾੜੂ ਕੀ ਕਰਦਾ ਹੁੰਦਾ ਹੈ? ਕਹਿੰਦੇ ਗੰਦਗੀ ਸਾਫ਼ ਕਰਦਾ। ਮੈਂ ਕਿਹਾ ਅਸੀਂ ਝਾੜੂ ਫੇਰ ਕੇ ਗੰਦਗੀ ਸਾਫ਼ ਕਰਤੀ, ਕਮਲ ਉੱਗੇ ਹੀ ਨਹੀਂ, ਕਮਲ ਉੱਗੇ ਹੀ ਨਹੀਂ। ਇਹ ਫਿਰਦੇ ਫੇਰ ਫਿਰਦੇ ਪਿੰਡਾਂ 'ਚ। 750 ਕਿਸਾਨ ਸ਼ਹੀਦ ਕਰਤਾ ਉੱਥੇ ਬਾਰਡਰਾਂ ਤੇ। ਹਰ ਰੋਜ਼ ਕੋਈ ਨਾ ਕੋਈ ਪੰਜਾਬ ਦੀ ਕੋਈ ਪੰਗਾ ਪਾਈ ਰੱਖਦੇ ਆ, ਕਦੇ ਪੰਜਾਬ ਯੂਨੀਵਰਸਿਟੀ ਵਾਲਾ ਪਾ ਲਿਆ, ਕਦੇ BBMB ਵਾਲਾ ਭਾਖੜਾ ਵਾਲਾ ਪਾ ਲਿਆ, ਕਦੇ ਕੋਈ ਕੋਈ ਅਸੀਂ ਆਹ ਕਰਾਂਗੇ, ਅਸੀਂ ਉਹ ਕਰਾਂਗੇ, ਪੰਜਾਬ ਤੋਂ ਆਹ ਖੋਲੋ, ਉਹ ਖੋਲੋ, ਇਹ ਪਾ ਕੇ ਫੇਰ ਫਿਰਦੇ ਆ ਗਲੀਆਂ 'ਚ ਇਹ। ਸੋ ਇਸ ਕਰਕੇ ਆਓ ਇਕੱਠੇ ਹੋ ਕੇ ਆਪਦੇ ਜਵਾਕਾਂ ਨੂੰ ਵੋਟ ਪਾਓ, ਆਪਣੇ ਬੱਚਿਆਂ ਦੇ ਭਵਿੱਖ ਨੂੰ ਵੋਟ ਪਾਓ, ਆਪਣੇ ਵਿਕਾਸ ਨੂੰ ਵੋਟ ਪਾਓ। ਇੱਧਰ ਉੱਧਰ ਦੀਆਂ ਗੱਲਾਂ, ਕਿਉਂਕਿ ਉੱਥੇ ਕਿਹੜਾ ਤੁਹਾਡੇ ਕੋਲ ਕੋਈ ਹੋਣਾ, ਉਹ ਤਾਂ ਤੁਸੀਂ ਇੱਕ ਪਰਦੇ ਦੇ ਵਿੱਚ ਜਾ ਕੇ ਮਸ਼ੀਨ ਦਾ ਬਟਨ ਦੱਬਣਾ। ਇਹ ਗੱਲ ਦੇਖ ਲਿਓ ਕਿ ਉਹ ਬਟਨ ਨਾ ਪੰਜੇ ਦਾ, ਨਾ ਤੱਕੜੀ ਦਾ, ਨਾ ਝਾੜੂ ਦਾ, ਨਾ ਕਿਸੇ ਹੋਰ ਚੋਣ ਨਿਸ਼ਾਨ ਦਾ। ਉਹ ਬਟਨ ਜਿਹੜਾ ਤੁਹਾਡੇ ਬੱਚਿਆਂ ਦੇ ਭਵਿੱਖ ਦਾ ਬਟਨ ਹੈ, ਤੁਹਾਡੇ ਪਰਿਵਾਰ ਦੇ ਫਿਊਚਰ ਦਾ ਬਟਨ ਹੈ। ਜੇ ਵਧੀਆ ਦੱਬ ਦੋਗੇ ਫਿਊਚਰ ਬਣ ਜਾਊਗਾ, ਜੇ ਉਹ ਪੁਰਾਣੇ ਹੀ ਦੱਬ ਦੋਗੇ ਜਿਹੜੇ ਦੱਬਦੇ ਆਏ ਆ ਤਾਂ ਉਹਨਾਂ ਦਾ ਬਣ ਜਾਊਗਾ, ਆਪਣਾ ਨਹੀਂ ਬਣਨਾ। ਕਿਉਂਕਿ ਉਹਨਾਂ ਨੇ ਤਾਂ ਹੁਣ ਤੱਕ ਪਰਿਵਾਰਾਂ ਬਾਰੇ ਸੋਚਿਆ, ਮੇਰਾ ਪੁੱਤ, ਮੇਰਾ ਭਤੀਜਾ, ਮੇਰਾ ਸਾਲਾ, ਮੇਰਾ ਜੀਜਾ, ਬਸ ਖਤਮ। ਚਾਰ ਨੁਕਾਤੀ ਪ੍ਰੋਗਰਾਮ ਹੈ ਇਹ, ਪੁੱਤ, ਭਤੀਜਾ, ਸਾਲਾ, ਜੀਜਾ, ਚਾਰ ਨੁਕਾਤੀ ਪ੍ਰੋਗਰਾਮ ਹੈ। ਇਹ ਗਾਹਾਂ ਉਹਨਾਂ ਨੂੰ ਦਿਸਦਾ ਹੀ ਕੱਖ ਨਹੀਂ। ਲੋਕ ਜਾਣ ਢੱਠੇ ਖੂਹ ਚ, ਲੋਕ ਜਿੱਥੇ ਮਰਜ਼ੀ ਜਾਣ। ਤੇ ਚੜ ਗਿਆ ਪਰਿਵਾਰ, ਪਟੜੀ ਤੇ ਚੜ ਗਿਆ। ਸਕੂਨ ਤਾਂ ਹੋਵੇ ਨਾ ਕੋਈ ਥੋੜਾ ਜਿਹਾ ਕਿ ਹਾਂ ਯਾਰ ਕੁਛ ਲੜਾਈਆਂ ਪੜਾਈਆਂ ਤੋਂ ਅੱਡ ਆ, ਨਸ਼ੇ ਵਾਲੀਆਂ ਗੋਲੀਆਂ ਤੇ ਪਿਸਤੌਲ ਵਾਲੀਆਂ ਗੋਲੀਆਂ ਤੋਂ ਬਿਨਾਂ ਕੋਈ ਹੋਰ ਵੀ ਚੀਜ਼ ਆਈ ਹੈ ਯਾਰ ਜਿਹੜੀ ਸਾਡੇ ਜਵਾਕਾਂ ਨੂੰ। ਪਹਿਲਾਂ ਇੱਥੇ ਕੋਈ ਮਾਸਟਰ ਤੇ ਡਾਕਟਰ ਆਉਂਦਾ ਹੀ ਨਹੀਂ ਸੀ, ਜੇ ਆਉਂਦੇ ਸੀ ਬਦਲੀ ਕਰਾ ਜਾਂਦੇ ਸੀ, ਬਾਰਡਰ ਏਰੀਏ 'ਚ ਕੰਮ ਨਹੀਂ ਕਰਨਾ ਚਾਹੁੰਦੇ। ਅਸੀਂ ਹੁਣ ਕਾਨੂੰਨ ਬਣਾਤਾ ਇੱਕ, ਜਿਹਨੇ ਡਾਕਟਰੀ ਕੀਤੀ ਅੰਮ੍ਰਿਤਸਰ ਦੇ ਮੈਡੀਕਲ ਕਾਲਜ ਚੋਂ, ਲੁਧਿਆਣੇ ਵਾਲੇ ਆਪਣਾ ਪਟਿਆਲੇ ਵਾਲੇ ਮੈਡੀਕਲ ਕਾਲਜ ਚੋਂ ਜਾਂ ਬਾਬਾ ਫਰੀਦ ਯੂਨੀਵਰਸਿਟੀ ਜਿਹੜੀ ਹੈ ਫਰੀਦਕੋਟ ਵਾਲੇ ਚੋਂ, ਬਾਕੀ ਹੋਰ ਵੀ ਕਾਲਜ ਬਣਾਵਾਂਗੇ ਸਰਕਾਰ ਦੇ ਕਾਲਜਾਂ 'ਚ, ਕਿਉਂਕਿ ਫੀਸਾਂ ਘੱਟ ਨੇ, ਫੀਸਾਂ ਘੱਟ ਲੈ ਲਾਂਗੇ। ਜਿਹੜੇ ਡਾਕਟਰੀ ਕਰਨਗੇ ਮੁੰਡੇ ਕੁੜੀਆਂ, ਉਹਨਾਂ ਨਾਲ ਇੱਕ ਐਗਰੀਮੈਂਟ ਹੈ, ਉਹਨਾਂ ਲਈ ਜ਼ਰੂਰੀ ਹੈ ਕਿ ਉਹ ਡਾਕਟਰੀ ਕਰਨ ਤੋਂ ਬਾਅਦ 2 ਸਾਲ ਘੱਟੋ ਘੱਟ ਬਾਰਡਰ ਦੇ ਏਰੀਏ ਦੇ ਵਿੱਚ ਸੇਵਾ ਕਰਕੇ ਜਾਣ, ਤਾਂ ਉਹਨਾਂ ਦੀ ਡਾਕਟਰੀ ਜਿਹੜੀ ਅਸੀਂ ਰਿਕਮੈਂਡ ਕਰਾਂਗੇ। ਇਦਾਂ ਹੀ ਮਾਸਟਰਾਂ ਦਾ ਵੱਧ ਭੱਤਾ ਦੇ ਦਾਂਗੇ, ਵੱਧ ਉਹਨਾਂ ਨੂੰ ਤਨਖਾਹ ਦੇ ਦਾਂਗੇ, ਪਰ ਇਹ ਨਾ ਕਹੋ ਕਿ ਇਲਾਕਾ ਹੀ ਛੱਡ ਕੇ ਚਲੇ ਜਾਣਾ। ਇੱਥੇ ਵੀ ਲੋਕ ਰਹਿੰਦੇ, ਇਨਸਾਨ ਰਹਿੰਦੇ ਆ। ਕੀ ਪਤਾ ਇੱਥੋਂ ਕੋਈ ਕਿੰਨੇ ਪਲੇਅਰ ਨਿਕਲੇ ਹੋਣ, ਕੀ ਪਤਾ ਇੱਥੋਂ ਕਿੰਨੇ ਡਾਕਟਰ ਨਿਕਲੇ ਹੋਣ, ਕੀ ਪਤਾ ਇੱਥੋਂ ਕਿੰਨੇ ਇੰਜੀਨੀਅਰ ਨਿਕਲੇ ਹੋਣ, ਪਰ ਬੱਚਿਆਂ ਨੂੰ ਮੌਕਾ ਤਾਂ ਮਿਲੇ ਨਾ, ਕੋਚ ਮਿਲਣ, ਮਾਸਟਰ ਮਿਲਣ, ਤਾਂ ਹੀ ਨਿਕਲਣਗੇ ਨਾ।